ਆਪਣੇ ਕਿਸਾਨ ਵੀਰ ਨਾ ਬਹੁਤ ਹੀ ਜ਼ਿਆਦਾ ਡਰੇ ਪਏ ਸੀ, ਕਹਿੰਦੇ ਨਾ 2024 ਚੜ੍ਹ ਗਿਆ ਤੇ ਸਾਡੀ ਕਣਕ ਨਾ ਆਹੀ ਕੋਈ 1300, ਕੋਈ 1400 ਰੁਪਏ ਨੂੰ ਵਿਕੂਗੀ। ਕਹਿੰਦੇ ਕਣਕ ਤਾਂ 2024 ਦੇ ਵਿੱਚ 800 ਰੁਪਈਆ ਮੰਦੀ ਵਿਕੂਗੀ, 1400-1500 ਨੂੰ ਵੀ ਕਿਸੇ ਨੇ ਲੈਣੀ ਹੋਣੀ। ਸੱਚਾਈ ਕੀ ਆ, ਆਓ ਜਾਣੀਏ। ਜਿਹੜੇ ਕਿਸਾਨ ਵੀਰ ਨਵੇਂ ਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ। ਜੇਕਰ ਤੁਸੀਂ ਇਹੀ ਵੀਡੀਓ ਫੇਸਬੁੱਕ ਪੇਜ ਤੇ ਵੇਖ ਰਹੇ ਹੋ ਤਾਂ ਆਪਣਾ ਪੇਜ ਫੋਲੋ ਕਰਨਾ ਬਿਲਕੁਲ ਵੀ ਨਾ ਭੁੱਲਣਾ। ਸਭ ਤੋਂ ਪਹਿਲਾਂ ਤਾਂ ਦੋਸਤੋ, ਤੁਹਾਡੇ ਲਈ ਬਹੁਤ ਬਹੁਤ ਹੀ ਵੱਡੀ ਖੁਸ਼ਖਬਰੀ ਆ ਕਿ ਕਣਕ ਦੇ ਰੇਟ ਕਾਫੀ ਵੱਧ ਗਏ ਆ। ਸਰਕਾਰ ਨੇ ਜਿਹੜੀ ਆਪਣੀ MSP ਆ, ਪਿਛਲੇ ਸਾਲ ਕਿੰਨੀ ਸੀ? ਆਪਣੀ ਸਰਕਾਰੀ ਖਰੀਦ ਜਿਹੜੀ ਕਣਕ ਦੀ ਸੀ, ਪਿਛਲੇ ਸਾਲ 2125 ਰੁਪਏ ਪ੍ਰਤੀ ਕੁਇੰਟਲ ਵਿਕੀ ਸੀਗੀ, ਪਰੰਤੂ ਹੁਣ ਇਕੱਠੇ ਹੀ 150 ਰੁਪਏ ਦਾ ਵਾਧਾ ਕਰਤਾ। ਇਸ ਵਾਰ 2024 ਦੇ ਵਿੱਚ ਆਪਣੀ ਕਣਕ 2275 ਰੁਪਏ ਪ੍ਰਤੀ ਕੁਇੰਟਲ ਵਿਕੂਗੀ। ਇਹ ਸੱਚ ਆ ਦੋਸਤੋ, ਆਪਣੀ ਕਣਕ 1400 ਰੁਪਏ ਨਹੀਂ, 2275 ਰੁਪਏ ਹੀ ਵਿਕੂਗੀ। ਪਰੰਤੂ ਇੱਥੇ ਕਈ ਕਿਸਾਨ ਵੀਰ ਤਾਂ ਨਾ ਬਹੁਤ ਹੀ ਜ਼ਿਆਦਾ ਪਰੇਸ਼ਾਨ ਆ, ਕਹਿੰਦੇ ਮਾਰਤੇ ਉਹ ਸਰਕਾਰੇ, ਜਮਾਂ ਹੀ ਮਾਰਤੇ। ਸਰਕਾਰ ਨੇ ਤਾਂ ਕਹਿੰਦੇ ਇੰਪੋਰਟ ਡਿਊਟੀ ਘਟਾਤੀ, ਹੁਣ ਤਾਂ 1400 ਰੁਪਏ ਨੂੰ ਹੀ ਵਿਕੂਗੀ। 1400 ਰੁਪਏ ਨੂੰ ਵੀ ਆਪਣੀ ਕਣਕ ਤਾਂ ਕਿਸੇ ਨੇ ਲੈਣੀ ਹੋਈ ਨਹੀਂ, ਕੀ ਕਰੀਏ, ਕਿੱਧਰ ਜਾਈਏ? ਤਾਂ ਦੋਸਤੋ, ਇੰਪੋਰਟ ਡਿਊਟੀ ਘਟਾਉਣ ਦਾ ਮਤਲਬ ਕੀ ਆ ਕਿ ਆਪਣੇ ਦੇਸ਼ ਦੇ ਵਿੱਚ, ਇੰਡੀਆ ਦੇ ਵਿੱਚ ਅਨਾਜ ਦੀ ਕਮੀ ਆ, ਯਾਨੀ ਕਿ ਕਣਕ ਦੀ ਕਮੀ ਆ। ਤਾਂ ਦੋਸਤੋ, ਇਹ ਵੀ ਹੋ ਸਕਦਾ ਕਿ ਜਦੋਂ ਆਪਾਂ ਆਪਣੀ ਕਣਕ ਮੰਡੀਆਂ 'ਚ ਲੈ ਕੇ ਜਾਈਏ, ਹੁਣ ਆਪਣੀ ਸਰਕਾਰੀ ਖਰੀਦ ਹੈਗੀ ਆ 2275 ਰੁਪਏ, ਹੋ ਸਕਦਾ ਪ੍ਰਾਈਵੇਟ ਇਹ 100-200 ਰੁਪਈਆ ਮਹਿੰਗੀ ਵਿਕੇ, ਕਿਉਂਕਿ ਆਪਾਂ ਨੂੰ ਸਿਗਨਲ ਮਿਲ ਗਿਆ ਕਿ ਆਪਣੇ ਦੇਸ਼ ਦੇ ਵਿੱਚ ਅਨਾਜ ਦੀ ਕਮੀ ਹੋ ਚੁੱਕੀ ਆ। ਹੁਣ ਕਣਕ ਦੇ ਉੱਤੇ ਇੰਪੋਰਟ ਡਿਊਟੀ ਘਟਾਉਣ ਨਾਲ ਆਪਣੀ ਫਸਲ ਦਾ ਰੇਟ ਘੱਟ ਜੂ, ਮੈਨੂੰ ਇਹ ਗੱਲ ਜਚੀ ਨਹੀਂ। ਜਦੋਂ ਕਿਸੇ ਦੇਸ਼ ਦੇ ਵਿੱਚ ਕਿਸੇ ਚੀਜ਼ ਦੀ ਘਾਟ ਹੋ ਜਾਵੇ ਅਤੇ ਲੋੜ ਉਹਦੀ ਬਹੁਤ ਜ਼ਿਆਦਾ ਹੋਵੇ, ਤਾਂ ਸਰਕਾਰਾਂ ਅਜਿਹਾ ਕਦਮ ਚੁੱਕ ਲੈਂਦੀਆਂ, ਇੰਪੋਰਟ ਡਿਊਟੀ ਘਟਾ ਦਿੰਦੀਆਂ ਤਾਂ ਕਿ ਸਾਰਿਆਂ ਦੀ ਲੋੜ ਪੂਰੀ ਹੋ ਸਕੇ। ਹੁਣ ਆ ਕੇ ਬਾਹਰੋਂ ਅਨਾਜ ਸਰਕਾਰ ਮੰਗਾਊਗੀ, ਉਸ ਦੇ ਉੱਤੇ ਇੰਪੋਰਟ ਡਿਊਟੀ ਘਟਾਊਗੀ ਅਤੇ ਆਪਣੀ ਫਸਲ ਦਾ ਰੇਟ ਘੱਟ ਜੂ। ਮੈਨੂੰ ਇਹ ਗੱਲ ਜਮ੍ਹਾਂ ਨਹੀਂ ਚਾਹੀਦੀ, ਕਿਉਂਕਿ ਸਾਰੇ ਵਰਲਡ ਦੇ ਵਿੱਚ ਕਣਕ ਦੀ ਕਮੀ ਆ, ਅਨਾਜ ਦੀ ਬਹੁਤ ਜ਼ਿਆਦਾ ਕਮੀ ਹੋ ਚੁੱਕੀ ਆ। ਹੁਣ ਐਵੇਂ ਵਾਂਗੂ ਥੋੜ੍ਹੀ ਮਿਲ ਜੂ ਆਪਾਂ ਨੂੰ ਕਣਕ, ਉੱਧਰ ਵੀ ਤਾਂ ਬਹੁਤ ਜ਼ਿਆਦਾ ਮਹਿੰਗੇ ਭਾਅ ਕਣਕ ਆਪਾਂ ਨੂੰ ਮਿਲੂਗੀ। ਇਸ ਲਈ ਦੋਸਤੋ, ਘਬਰਾਓ ਨਾ, ਕਣਕ ਦਾ ਰੇਟ ਆ ਜਿਹੜਾ ਉਹ 2275 ਰੁਪਏ ਹੋ ਚੁੱਕਿਆ, ਸਰਕਾਰੀ ਰੇਟ ਇੰਨਾ ਹੀ ਰਹੂਗਾ, ਇਸ ਤੋਂ 1 ਰੁਪਈਆ ਵੀ ਨਹੀਂ ਘਟਦਾ। ਤਾਂ ਦੋਸਤੋ, ਮੈਂ ਉਮੀਦ ਕਰਦਾ ਕਿ ਤੁਹਾਨੂੰ ਚੰਗੀ ਤਰ੍ਹਾਂ ਸਮਝ ਲੱਗ ਚੁੱਕੀ ਹੋਵੇਗੀ ਕਿ ਆਪਣੀ ਕਣਕ 800 ਰੁਪਈਆ ਮੰਦੀ ਨਹੀਂ, ਸਗੋਂ ਆਪਣੀ MSP ਦੇ ਵਿੱਚ 150 ਰੁਪਈਆ ਵਾਧਾ ਹੋਇਆ, ਇਸ ਕਰਕੇ 2275 ਰੁਪਏ ਹੀ ਵਿਕੂਗੀ। ਧੰਨਵਾਦ ਦੋਸਤੋ।